ਤਲਵੰਡੀ ਸਾਬੋ ਤੋਂ ਸਾਡੇ ਪੱਤਰਕਾਰ ਧਰਮਿੰਦਰ ਘਾਰੂ ਦੀ ਰਿਪੋਰਟ ਅਨੁਸਾਰ ਕਿ ਤਲਵੰਡੀ ਸਾਬੋ ਦੇ ਵਾਰਡ ਨੰਬਰ 7 ਦੀ ਐਮਸੀ ਬੀਬਾ ਕਰਮਜੀਤ ਕੌਰ, ਨਸੀਬ ਸਿੰਘ ਅਤੇ ਕਾਂਗਰਸ ਦੇ ਸੀਨੀਅਰ ਆਗੂ ਹਰਪਾਲ ਸਿੰਘ ਵਿਰਕ ਦੀ ਅਗਵਾਈ ਹੇਠ ਅੱਜ ਪਿੰਡ ਤੁੰਗਵਾਲੀ ਵਿਖੇ 25 ਪਰਿਵਾਰ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਫਤਿਹ ਬੁਲਾ ਕੇ ਕਾਂਗਰਸ ਵਿੱਚ ਸ਼ਾਮਲ ਹੋ ਗਏ ਹਨ, ਜਿਨ੍ਹਾਂ ਨੂੰ ਸਰਦਾਰ ਜੀਤ ਮਹਿੰਦਰ ਸਿੰਘ ਸਿੱਧੂ ਦੀ ਧਰਮ ਪਤਨੀ ਬੀਬਾ ਨਿਮਰਤਾ ਕੌਰ ਸਿੱਧੂ ਨੇ ਸਰੋਪਾਉ ਦੇ ਕੇ ਸਨਮਾਨਿਤ ਕਰਦਿਆਂ ਕਾਂਗਰਸ ਵਿੱਚ ਸ਼ਾਮਲ ਹੋਣ ਤੇ ਜੀ ਆਇਆਂ ਨੂੰ ਆਖਦਿਆਂ ਪੂਰਨ ਵਿਸ਼ਵਾਸ ਦਿਵਾਇਆ ਕਿ ਤੁਹਾਡੇ ਸਭਨਾਂ ਦੇ ਹਰ ਦੁੱਖ ਸੁੱਖ ਵਿੱਚ ਅਸੀਂ ਹਮੇਸ਼ਾ ਖੜਾਂਗੇ। ਉਧਰ ਅੱਜ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਫਤਿਹ ਬੁਲਾ ਕੇ ਕਾਂਗਰਸ ਵਿੱਚ ਸ਼ਾਮਲ ਹੋਣ ਵਾਲਿਆਂ ਵਿੱਚ ਗੁਰਚਰਨ ਸਿੰਘ, ਰੇਸ਼ਮ ਸਿੰਘ, ਜਸਵੀਰ ਸਿੰਘ, ਗੁਰਲਾਲ ਸਿੰਘ, ਸੇਵਕ ਸਿੰਘ, ਹਰਵਿੰਦਰ ਸਿੰਘ, ਮਨਜਿੰਦਰ ਸਿੰਘ, ਜਸਕਰਨ ਸਿੰਘ, ਸੰਦੀਪ ਕੌਰ, ਗੁਰਪਾਲ ਕੌਰ, ਸੰਦੀਪ ਕੌਰ, ਜੋਤੀ ਰਾਣੀ, ਬਲਵੀਰ ਕੌਰ ਅਤੇ ਘੋਟੀ ਕੌਰ ਤੋਂ ਇਲਾਵਾ ਹੋਰ ਬਹੁਤ ਸਾਰੇ ਆਗੂ ਮੌਜੂਦ ਸਨ। ਇੱਥੇ ਦੱਸਣਾ ਬਣਦਾ ਕਿ ਕੜਾਕੇ ਦੀ ਗਰਮੀ ਵਿੱਚ ਸਾਦੇ ਅਤੇ ਪ੍ਰਭਾਵਸ਼ਾਲੀ ਰੱਖੇ ਇਸ ਪ੍ਰੋਗਰਾਮ ਵਿੱਚ ਇੱਕ ਭਾਰੀ ਇਕੱਠ ਨੂੰ ਸੰਬੋਧਨ ਕਰਦਿਆਂ ਬੀਬਾ ਨਿਮਰਤਾ ਕੌਰ ਸਿੱਧੂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜੀ ਕਿ ਸਿੱਧੂ ਸਾਹਿਬ ਚਾਰ ਵਾਰੀ ਤਲਵੰਡੀ ਸਾਬੋ ਤੋਂ ਐਮਐਲਏ ਬਣੇ ਹੈ। ਕਿਉਂ ਬਣੇ ਹੈ? ਕਿਉਂਕਿ ਲੋਕਾਂ ਦੇ ਤੁਹਾਡੇ ਵਿੱਚ ਵਿਚਰੇ ਨੇ, ਦੁੱਖ ਸੁੱਖ ਸਾਂਝ ਪਾਈ ਹੈ ਤੇ ਵੱਧ ਤੋਂ ਵੱਧ ਕੰਮ ਨਿੱਜੀ ਤੇ ਸਾਂਝੇ ਕਰਾਏ ਹੈ। ਤੇ ਮੈਂ ਇਹੀ ਉਮੀਦ ਕਰਦੀ ਹਾਂ ਤੇ ਇਹੀ ਅਪੀਲ ਕਰਦੀ ਹਾਂ ਕਿ ਹੁਣ ਵੀ ਜਿਹੜੀ ਲੋਕ ਸਭਾ ਦੀ ਚੋਣਾਂ ਪਹਿਲੀ ਤਰੀਕ ਨੂੰ ਹੋ ਰਹੀ ਹੈ, ਉਹਨਾਂ ਵਿੱਚ ਵੀ ਉਹੀ ਮਾਨ ਸਨਮਾਨ ਤੇ ਪਿਆਰ ਤੁਸੀਂ ਉਹਨਾਂ ਨੂੰ ਬਖਸ਼ੋ, ਤਾਂ ਕਿ ਉਹ ਤੁਹਾਡੀ ਤਾਕਤ ਬਣ ਸਕਣ, ਤੁਹਾਡੀ ਆਵਾਜ਼ ਬਣ ਸਕਣ ਤੇ ਵੱਧ ਤੋਂ ਵੱਧ ਹਲਕੇ ਦਾ ਵਿਕਾਸ ਕਰ ਸਕਣ। ਦੇਖੋ ਜੀ, ਹੁਣ ਆਹ ਦਿੱਲੀ ਦੀ ਕੇਂਦਰ ਦੀ ਚੋਣਾਂ ਹੋਣ ਜਾ ਰਹੀਆਂ ਤੇ ਤੁਹਾਨੂੰ ਪਤਾ ਹੈ 10 ਸਾਲ ਤੱਕ ਬੀਜੇਪੀ ਸਰਕਾਰ ਰਹੀ ਹੈ ਤੇ ਬੀਜੇਪੀ ਸਰਕਾਰ 'ਚ ਸਾਨੂੰ ਕੀ ਮਿਲਿਆ ਹੈ? 10 ਸਾਲ 'ਚ ਮਹਿੰਗਾਈ ਇੰਨੀ ਜ਼ਿਆਦਾ ਵੱਧ ਗਈ ਹੈ, ਗੈਸ ਸਿਲੰਡਰ ਦੇ ਭਾਅ, ਸੋਨਾ, ਚਾਂਦੀ, ਪੈਟਰੋਲ, ਡੀਜ਼ਲ, ਖਾਣ ਪੀਣ ਦੀ ਸਾਰੀ ਚੀਜ਼ਾਂ ਮਹਿੰਗੀ ਹੋ ਗਈਆਂ।
ਮਹਿੰਗੀ ਹੋਈ ਪਈ ਹੈ।
ਪੂਰੇ ਦੇਸ਼ ਬੇਰੋਜ਼ਗਾਰੀ ਫੈਲੀ ਹੈ। 10 ਸਾਲ ਪਹਿਲਾਂ ਜਦੋਂ ਬੀਜੇਪੀ ਆਈ ਸੀ, ਉਹ ਕਹਿੰਦੀ ਸੀ ਅਸੀਂ ਅੱਛੇ ਦਿਨ ਲੈ ਕੇ ਆਵਾਂਗੇ, 15 ਲੱਖ ਸਾਰਿਆਂ ਦੇ ਖਾਤੇ 'ਚ ਪਾਵਾਂਗੇ ਤੇ ਰੋਜ਼ਗਾਰ ਸਾਰਿਆਂ ਨੂੰ ਦੇਵਾਂਗੇ, ਪਰ ਉਹਨਾਂ ਨੇ ਇਹ ਕੁਝ ਵੀ ਨਹੀਂ ਕੀਤਾ।
ਕੁਛ ਵੀ ਨਹੀਂ ਕੀਤਾ।
ਕੁਝ ਵੀ ਨਹੀਂ ਕੀਤਾ। ਸੋ ਜਿਹੜੀ ਇੱਕ ਪਾਰਟੀ ਇਹਨਾਂ ਨੂੰ ਕੇਂਦਰ 'ਚ ਲੋਕ ਸਭਾ ਦੀ ਚੋਣਾਂ 'ਚ ਟੱਕਰ ਦੇ ਸਕਦੀ ਹੈ, ਉਹ ਹੈਗੀ ਕਾਂਗਰਸ ਪਾਰਟੀ। ਕਾਂਗਰਸ ਪਾਰਟੀ ਉਹ ਪਾਰਟੀ ਹੈ ਜਿਹਨੇ ਹਮੇਸ਼ਾ ਦੇਸ਼ ਦੇ ਵਿਕਾਸ 'ਚ ਯੋਗਦਾਨ ਪਾਇਆ ਹੈ। ਵੱਧ ਤੋਂ ਵੱਧ ਉਹਨਾਂ ਨੇ ਲੋਕ ਭਲਾਈ ਦੀ ਨੀਤੀਆਂ ਕੱਢੀ ਹੈ, ਜਿਵੇਂ ਕਣਕਾਂ ਦੇਣ ਦੀ ਨੀਤੀ ਉਹ ਕਾਂਗਰਸ ਪਾਰਟੀ ਨੇ ਦਿੱਤੀ ਹੈ, ਸਿੱਖਿਆ ਦੇਣ ਦੀ, ਮੁਫਤ ਸਿੱਖਿਆ ਦੇਣ ਦੀ ਨੀਤੀ ਵੀ ਕਾਂਗਰਸ ਪਾਰਟੀ ਨੇ ਚਲਾਈ ਹੈ, ਮਨਰੇਗਾ ਦੀ ਸਕੀਮ ਕਾਂਗਰਸ ਪਾਰਟੀ ਨੇ ਚਲਾਈ ਹੈ। ਹੋਰ ਵੀ ਬਹੁਤ ਸਕੀਮਾਂ ਨੇ ਜਿਹੜੀ ਲੋਕਾਂ ਦੀ ਭਲਾਈ ਦੀ ਹੈਗੀ, ਉਹ ਕਾਂਗਰਸ ਪਾਰਟੀ ਨੇ ਹੀ ਚਲਾਈ ਹੈ। ਸੋ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦੀ ਹਾਂ ਜੀ, ਬਠਿੰਡੇ ਲੋਕ ਸਭਾ 'ਚ ਹਮੇਸ਼ਾ ਕਾਂਗਰਸ ਪਾਰਟੀ ਦੇ ਐਮਐਲਏ ਲੋਕੀ ਚੁਣਦੇ ਹੈ, ਪਰ 15 ਸਾਲ ਹੋ ਗਏ ਕਾਂਗਰਸ ਪਾਰਟੀ ਦਾ ਕੋਈ ਐਮਪੀ ਨਹੀਂ ਚੁਣਿਆ। ਸੋ ਆਪਾਂ ਸਾਰੇ ਇਕੱਠੇ ਹੋ ਕੇ ਸਹਿਯੋਗ ਕਰਕੇ ਸਿੱਧੂ ਸਾਹਿਬ ਦਾ। ਇਸ ਵਾਰੀ ਕਾਂਗਰਸ ਪਾਰਟੀ ਦੇ ਐਮਪੀ ਨੂੰ ਚੁਣੀਏ, ਜਿਤਾਈਏ ਤੇ ਦਿੱਲੀ ਭੇਜੀਏ। ਜੇ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਜੀ, ਹੁਣ 2.5 ਸਾਲ ਹੋ ਗਏ, ਤੁਸੀਂ ਸਾਰਿਆਂ ਨੇ ਉਹਨਾਂ ਦੀ ਕਾਰਗੁਜ਼ਾਰੀ ਦੇਖ ਹੀ ਲਈ ਹੈ। ਤੁਸੀਂ ਦੇਖਿਆ ਕਿ 22 ਦੀ ਚੋਣਾਂ ਦੇ ਟਾਈਮ ਉਹਨਾਂ ਨੇ ਕਿੰਨੇ ਵਾਅਦੇ ਕੀਤੇ, ਕਿਸਾਨਾਂ ਨਾਲ ਕੀਤਾ, ਐਮਐਸਪੀ ਦਾ, ਮੁਆਵਜ਼ੇ ਦਾ, ਉਹ ਨਹੀਂ ਪੂਰਾ ਹੋਇਆ। ਭੈਣਾਂ ਨਾਲ 1000 ਰੁਪਏ ਦਾ ਵਾਅਦਾ ਕੀਤਾ, ਠੀਕ ਹੈ ਨਾ ਜੀ, ਉਹ ਪੂਰਾ ਨਹੀਂ ਹੋਇਆ। ਹੁਣ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿ ਆਹ ਵਾਅਦਾ ਪੂਰਾ ਕਰਨ ਲਈ ਸਾਨੂੰ ਬਹੁਤ ਜ਼ਿਆਦਾ ਫੰਡ, ਪੈਸੇ ਦੀ ਲਾਗਤ ਦੀ ਲੋੜ ਹੈ। ਤੇ ਮੈਨੂੰ ਪੁੱਛੋ, ਉਹਨਾਂ ਨੂੰ ਪੁੱਛੋ ਜੇ ਉਹ ਆਉਣ ਜਾਂ ਉਹਨਾਂ ਦੇ ਤੁਹਾਡੇ ਵਿਧਾਇਕ ਆਉਣ ਜਾਂ ਮੋਢੀ ਉਹਨਾਂ ਦੇ ਕੋਈ ਆਉਣ, ਉਹਨਾਂ ਨੂੰ ਜ਼ਰੂਰ ਪੁੱਛਿਓ ਕਿ ਜਦੋਂ ਤੁਸੀਂ ਵਾਅਦਾ ਕੀਤਾ ਸੀ, ਕੀ ਤੁਹਾਨੂੰ ਉਦੋਂ ਇਹ ਗੱਲ ਨਹੀਂ ਪਤਾ ਸੀ ਕਿ ਕਿੰਨੇ ਫੰਡ ਦੀ ਲੋੜ ਹੈ? ਠੀਕ ਹੈ ਨਾ ਜੀ? ਕਾਨੂੰਨ ਵਿਵਸਥਾ ਬਿਲਕੁਲ ਫੇਲ ਹੈ ਸਰਕਾਰ ਦੇ ਹੇਠ। ਉਹ ਸਰਕਾਰ ਜਿਹੜੀ ਤੁਹਾਡੇ ਪਰਿਵਾਰ ਦੀ ਸੁਰੱਖਿਆ ਨਹੀਂ ਕਰ ਸਕਦੀ, ਤੁਹਾਡੇ ਕਾਰੋਬਾਰ ਦੀ ਸੁਰੱਖਿਆ ਨਹੀਂ ਕਰ ਸਕਦੀ, ਮੈਂ ਸੋਚਦੀ ਹਾਂ ਬਿਲਕੁਲ ਹੀ ਫੇਲ ਹੈ। ਆਪਾਂ ਜਿੱਥੇ ਜਾਂਦੇ ਇਹੀ ਸੁਣਦੇ ਹਾਂ ਕਿ ਭੈਣਾਂ ਤੇ ਮਾਵਾਂ ਇਹੀ ਕਹਿੰਦੀ ਹੈ, ਕੋਈ ਚੇਨੀ ਖਿੱਚੀ ਜਾਂਦੀ ਹੈ, ਹੈ ਨਾ ਜੀ, ਵਾਲੀ ਖਿੱਚੀ, ਮੋਬਾਈਲ, ਪਰਸ, ਸ਼ਾਮ ਤੋਂ ਬਾਹਰ ਬੱਚਾ ਬਾਹਰ ਜਾਏ ਤੇ ਮਾਵਾਂ ਨੂੰ ਫਿਕਰ ਹੁੰਦਾ ਹੈ ਕਿ ਕਦੋਂ ਵਾਪਸ ਆਊਗਾ। ਚਿੱਟੇ ਦੇ ਕੰਟਰੋਲ ਦੇ ਮਾਮਲੇ 'ਚ ਸਰਕਾਰ ਪੂਰੀ ਤਰ੍ਹਾਂ ਫੇਲ ਹੈ। ਚਿੱਟਾ ਹੁਣ ਹੋਮ ਡਿਲੀਵਰੀ ਹੋਣ ਲੱਗੀ ਹੈ ਚਿੱਟੇ ਦੀ, ਪਰਿਵਾਰ ਦੇ ਪਰਿਵਾਰ ਨਸ਼ਟ ਹੋ ਗਏ ਹੈ। ਮਜ਼ਦੂਰਾਂ ਲਈ ਉਹਨਾਂ ਨੇ ਉਹ ਸਾਰਾ ਕੁਝ ਨਹੀਂ ਕੀਤਾ ਜਿਹੜਾ ਵਾਅਦਾ ਕੀਤਾ ਸੀ। ਮੁਲਾਜ਼ਮਾਂ ਦਾ ਬਕਾਇਆ ਹਲੀ ਰਹਿੰਦਾ ਹੈ, ਨਹੀਂ ਦਿੱਤਾ। ਜਿਹੜੇ ਕੱਚੇ ਮੁਲਾਜ਼ਮ ਸੀ, ਉਹ ਹਲੀ ਤੱਕ ਪੱਕੇ ਨਹੀਂ ਕੀਤੇ। ਤੋਂ ਲਗਭਗ ਸਾਰੇ ਹੀ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਲੋਕਾਂ ਨਾਲ, ਉਹਨਾਂ ਤੇ ਇਹ ਖਰੇ ਨਹੀਂ ਉਤਰੇ। ਹੁਣ ਇਹ ਤੁਹਾਡੇ ਕੋਲ ਆਉਣਗੇ, ਇਹ ਕਹਿਣਗੇ ਕਿ ਹਲੀ ਵੀ ਸਰਕਾਰ ਦੇ 2.5-3 ਸਾਲ ਰਹਿ ਗਏ ਨੇ, ਸੋ ਇਹਨਾਂ ਦੇ ਲਾਰਿਆਂ ਤੇ ਨਾ ਆਇਓ। ਆਪਾਂ ਇੱਕ ਵਾਰੀ ਇਹਨਾਂ ਨੂੰ ਕਹਿੰਦੇ ਸੀ ਨਾ, ਇੱਕ ਮੌਕਾ ਕੇਜਰੀਵਾਲ, ਹੁਣ ਉਹੀ ਕੇਜਰੀਵਾਲ ਘੋਟਾਲੇ ਕਰਕੇ ਜੇਲ੍ਹ ਦੇ ਉਹਨੂੰ ਫੜਿਆ ਹੋਇਆ ਹੈ। ਠੀਕ ਹੈ ਨਾ ਜੀ? ਹੁਣ ਉਹਨਾਂ ਨੇ ਜਗ੍ਹਾ ਜਗ੍ਹਾ ਪੋਸਟਰ ਲਾਏ ਹੋਏ ਹੈ ਕੇਜਰੀਵਾਲ ਜੇਲ੍ਹ ਦੀ ਸਲਾਖਾਂ ਦੇ ਮਗਰ ਕਿ, ਔਰ ਉਹ ਕਹਿੰਦੇ ਫਿਰਦੇ ਹੈ ਕਿ ਜੇ ਤੁਸੀਂ ਸਾਨੂੰ ਵੋਟ ਨਹੀਂ ਪਾਓਗੇ ਤੇ ਕੇਜਰੀਵਾਲ ਜੇਲ੍ਹ 'ਚ ਜਾਏਗਾ। ਤੇ ਜੇ ਅਗਲੇ ਨੇ ਘੋਟਾਲੇ ਕੀਤੇ, ਉਹ ਜੇਲ੍ਹ 'ਚ ਕਿਉਂ ਨਾ ਜਾਏ? ਠੀਕ ਹੈ ਨਾ ਜੀ? ਬੈਂਕਾਂ ਤੋਂ ਕਰਜ਼ੇ ਉਠਾਉਂਦੇ ਹੈ ਤੁਹਾਡੇ ਲਈ, ਪੰਜਾਬ ਲਈ, ਪਰ ਉਹ ਪੈਸਾ ਕਿੱਥੇ ਖਰਚਦੇ ਹੈ? ਕੇਜਰੀਵਾਲ ਦੀ ਮਸ਼ਹੂਰੀ ਲਈ। ਕਣਕਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਕਾਂਗਰਸ ਦੇ ਹੇਠ 30-30 ਕਿਲੋ ਆਉਂਦੀ ਸੀ, 5 ਕਿਲੋ ਆਉਂਦੀ ਹੈ, ਵੱਧ ਤੋਂ ਵੱਧ 10 ਕਿਲੋ ਆਉਂਦੀ ਹੈ।
ਹੁਣ ਜਮੀ ਬੰਦ ਕਰਤੀ।
ਜਿੱਥੇ ਵੀ ਅਸੀਂ ਜਾਂਦੇ, ਹਾਂਜੀ, ਕਹਿੰਦੇ ਪੈਨਸ਼ਨਾਂ ਕੱਟੀਆਂ ਗਈਆਂ, ਸ਼ਗਨ ਸਕੀਮਾਂ ਨਹੀਂ ਆ ਰਹੀਆਂ। ਮਨਰੇਗਾ ਦੀ ਕਈ ਬੀਬੀਆਂ ਸਾਨੂੰ ਮਿਲਦੀਆਂ, ਕਹਿੰਦੇ ਘੱਟੋ ਘੱਟ 100 ਦਿਨ ਦਾ ਕੰਮ ਸਾਲ 'ਚ ਮਨਰੇਗਾ ਦੇ ਹੇਠ ਸਾਰਿਆਂ ਨੂੰ ਮਿਲਣਾ ਚਾਹੀਦਾ ਹੈ। ਕਹਿੰਦੇ 2 ਮਹੀਨੇ ਤੋਂ ਵੱਧ। ਤੇ ਮੈਨੂੰ ਦੱਸੋ, ਜਿਹੜੇ ਸਰਕਾਰ ਵੱਲੋਂ ਪੈਸੇ ਆਉਂਦੇ ਹੈ, ਉਹ 40 ਦਿਨ ਦੇ, ਉਹ ਕੌਣ ਲੈ ਕੇ ਜਾਂਦਾ ਹੈ?
ਠੀਕ ਹੈ ਨਾ ਜੀ, ਜਮੀ ਨਹੀਂ।
ਉਦੋਂ ਕਹਿੰਦੇ ਸੀ ਕਿ ਅਸੀਂ ਲੋਕਾਂ ਦੀ ਮਾਲੀ ਹਾਲਤ ਸੁਧਾਰਾਂਗੇ ਭ੍ਰਿਸ਼ਟਾਚਾਰ ਨੂੰ ਰੋਕ ਲਾ ਕੇ। ਹੁਣ ਕੱਲੇ ਵੱਡੇ ਵੱਡੇ ਬੋਰਡ ਲਗਾਣੇ ਕਿ ਆਪਾਂ ਇੰਨੇ ਪਟਵਾਰੀ ਫੜ ਲਏ, ਆਪਾਂ ਇੰਨੇ ਇਹ ਅਫਸਰ ਫੜ ਲਏ ਤੇ ਆਪਾਂ ਭ੍ਰਿਸ਼ਟਾਚਾਰ ਰੋਕਿਆ, ਇਹ ਤੇ ਸਹੀ ਗੱਲ ਨਹੀਂ ਹੈ ਨਾ ਜੀ। ਲੋਕੀ ਬਠਿੰਡੇ ਸ਼ਹਿਰ 'ਚ ਸਾਨੂੰ ਕਹਿੰਦੇ ਆ ਕਿ ਜਿਹੜਾ ਕੰਮ ਪਹਿਲਾਂ 2000 ਦੇ ਕੇ ਹੁੰਦਾ ਸੀ, ਹੁਣ 3500 ਦੇ ਕੇ ਹੁੰਦਾ ਹੈ। ਸੋ ਇਹ ਸਰਕਾਰ ਮੈਂ ਸੋਚਦੀ ਹਾਂ ਪੂਰੀ ਤਰ੍ਹਾਂ ਫੇਲ ਹੈ। ਇਹਨਾਂ ਨੇ 22 'ਚ ਸਾਰਿਆਂ ਨੂੰ ਲਾਰੇ ਲਾਏ ਹੈ ਤੇ ਸਾਰਿਆਂ ਨਾਲ ਬਹੁਤ ਵੱਡਾ ਮਜ਼ਾਕ ਕੀਤਾ ਹੈ। ਜੇ ਆਪਾਂ ਅਕਾਲੀ ਦਲ ਦੀ ਗੱਲ ਕਰੀਏ ਜੀ, 15 ਸਾਲ ਬੀਬਾ ਹਰਸਿਮਰਤ ਤੁਹਾਡੇ ਐਮਪੀ ਰਹੇ ਹੈ। 15 ਸਾਲਾਂ 'ਚ ਇਹਨਾਂ ਨੂੰ 75 ਕਰੋੜ ਦਾ ਫੰਡ ਆਇਆ ਹੈ, ਕਿਉਂਕਿ ਇੱਕ ਐਮਪੀ ਨੂੰ ਸਾਲ ਦਾ 5 ਕਰੋੜ ਆਉਂਦਾ ਹੈ।